ਹਾਂਜੀ, ਮੈਂ ਚੀਮਾ ਬਾਠ ਤੋਂ ਜੈਮਲ ਸਿੰਘ ਬੋਲ ਰਿਹਾ ਵਾਂ। ਬੋਲੀਕਾਰ ਵਾਸਤੇ ਬੋਲੀ ਦੀ ਮਿਤੀ ਅੱਜ ਇਹਨਾਂ ਨੇ ਪੰਚਾਇਤ ਨੇ ਸਾਨੂੰ ਦਿੱਤੀ ਸੀ ਤੇ ਅਸੀਂ ਉਹ ਅਨਾਉਂਸਮੈਂਟ ਜਿਹੜੀ ਪਿੰਡ 'ਚ ਹੋਈ ਸੀ, ਉਹਦੇ ਮੁਤਾਬਕ ਹੀ ਅਸੀਂ ਸਕੂਲ ਦੇ ਵਿੱਚ ਸਾਰੇ ਇਕੱਠੇ ਹੋਏ ਆ। ਜਦ ਕਿ BDO ਸਾਹਿਬ ਹੋਣਾਂ ਨੇ ਤੇ ਪੰਚਾਇਤ ਨੇ ਸਾਨੂੰ ਕਿਹਾ ਵੀ 3 ਵਜੇ ਅਸੀਂ ਜਿਹੜੀ ਇਹ ਬੋਲੀ ਤੁਹਾਡੀ ਉਹ ਕੀਤੀ ਜਾਊਗੀ। ਤੇ ਉਹਦੇ ਬਾਅਦ ਕੀ ਹੋਇਆ ਕਿ ਇਹਨਾਂ ਨੇ ਬੋਲੀ ਜਿਹੜੀ ਹੈ, BDO ਨੇ ਮੈਸੇਜ ਕਰਤਾ ਕਿ ਅਸੀਂ ਬੋਲੀ ਅੱਜ ਨਹੀਂ ਕਰਾ ਸਕਦੇ, 23 ਤਰੀਕ ਨੂੰ। ਮਤਲਬ ਪੁੱਛਣ ਤੇ ਦੱਸਿਆ ਕਿ 23 ਤਰੀਕ ਨੂੰ ਅਸੀਂ ਬੋਲੀ ਤੁਹਾਡੀ ਆ ਜਿਹੜੀ ਕਰਾਂਗੇ। ਜਦ ਕਿ ਜ਼ਿਮੀਂਦਾਰ ਜਿਹੜੇ ਅਸੀਂ ਸਾਰੇ ਭਰਾ ਜਿੰਨੇ ਵੀ ਬੋਲੀਕਾਰ ਆ, ਸਾਰੇ ਆਪਣੇ ਕੋਲ ਪੈਸੇ ਲੈ ਕੇ ਇਕੱਠੇ ਹੋਏ ਆ। ਨਾ ਅਸੀਂ ਪੈਸੇ ਹੁਣ ਬੈਂਕ 'ਚ ਘਰ ਰੱਖ ਸਕਦੇ, ਨਾ ਅਸੀਂ ਬੈਂਕ 'ਚ ਜਮ੍ਹਾਂ ਕਰਾ ਸਕਦੇ ਆ। ਜੇ ਇਹੋ ਬੋਲੀ ਟਾਈਮ ਨਾਲ ਕੀਤੀ ਹੁੰਦੀ, ਆਪਣੀ ਫਸਲਵਾੜੀ ਬੀਜਦੇ ਆ, ਕਰਦੇ ਆ। ਹੁਣ ਬੋਲੀ ਹੋ ਸਕਦਾ ਦੂਜਾ ਧਿਰ ਖੜ ਸਕਦਾ ਵਾ, ਪਹਿਲਾ ਧਿਰ ਖੜ ਸਕਦਾ ਵਾ। ਇਹੋ ਬੋਲੀ ਟਾਈਮ ਨਾਲ ਹੋ ਜੇ ਤਾਂ ਸਾਡੀ ਪੰਚਾਇਤ ਦਾ ਤੇ ਸਾਡਾ ਵੀ ਨਾਲ ਭਲਾ ਹੋ ਸਕਦਾ ਵਾ। ਸਾਨੂੰ ਕਿ ਖਰਾਬ ਕੀਤਾ ਜਾ ਰਿਹਾ ਹੈ।
ਝੋਨਾ ਲਗਾਉਣ ਦੀ ਕੀ ਤਰੀਕ ਕੀ ਝੋਨਾ ਲਗਾਉਣ ਦੀ?
ਝੋਨਾ ਲਾਉਣ ਦੀ ਤਰੀਕ ਤੇ ਚਲੋ ਨੇੜੇ ਆ ਹੀ ਚੱਲੀ, ਲੇਕਿਨ ਪਨੀਰੀ ਬੀਜੀ ਹੋਊਗੀ ਤੇ ਫੇਰ ਹੀ ਆਪਾਂ ਝੋਨਾ ਲਾ ਸਕਦੇ। ਜਦੋਂ ਪਨੀਰੀ ਬੀਜਣ ਲਈ ਸਾਡੇ ਕੋਲ ਟਾਈਮ ਹੀ ਹੈ ਨਹੀਂ, ਜਗ੍ਹਾ ਨਹੀਂ ਹੈ ਨਹੀਂ, ਤੇ ਆਪਾਂ ਉਹ ਝੋਨਾ ਆਪਾਂ ਕਿੱਥੋਂ ਲੱਗ ਜਾਣਾ ਜੀ?
Thank you sir.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਚੀਮਾ ਬਾਠ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਬਲਾਕ ਰਈਆ, ਅੱਜ ਜੋ ਸਾਡੇ ਪਿੰਡ ਦੀ ਪੰਚਾਇਤ ਦੀ ਬੋਲੀ ਜੋ ਸਾਨੂੰ BDO ਸਾਹਿਬ ਵੱਲੋਂ ਟਾਈਮ 3 ਵਜੇ ਦਾ ਦਿੱਤਾ ਗਿਆ ਸੀ, ਸਾਰੇ ਪਿੰਡ ਵਾਲਿਆਂ ਵਿੱਚ ਅਸੀਂ ਲਗਾਤਾਰ ਇੱਕ ਹਫ਼ਤਾ ਗੁਰੂ ਘਰਾਂ ਵਿੱਚ ਜਾ ਕੇ ਅਨਾਉਂਸਮੈਂਟ ਕਰਵਾਈ ਤਾਂ ਕਿ ਪਿੰਡ ਵਾਲੇ ਜੋ ਬੋਲੀ ਆ ਕੇ ਦੇ ਸਕਣ। ਜਦੋਂ 3 ਵਜੇ ਇੱਥੇ ਸਾਰੇ ਪਿੰਡ ਵਾਲੇ ਔਰ ਮੈਂਬਰ ਪੰਚਾਇਤ ਸਾਰੀ ਪਹੁੰਚੀ ਤੇ ਕੋਈ ਵੀ ਜਿਹੜਾ ਸਰਕਾਰੀ ਅਫਸਰ, ਨਾ BDO ਤੇ ਨਾ ਸੈਕਟਰੀ, ਕੋਈ ਨਹੀਂ ਪਹੁੰਚਾ। ਜਦੋਂ BDO ਸਾਹਿਬ ਨੂੰ ਫੋਨ ਤੇ ਗੱਲ ਕੀਤੀ ਕਿ BDO ਸਾਹਿਬ, ਇੱਥੇ ਸਾਰੇ ਲੋਕ ਉਡੀਕ ਰਹੇ ਨੇ, ਤੁਸੀਂ ਕਿਉਂ ਨਹੀਂ ਆਏ? ਤੇ ਉਹਨਾਂ ਨੇ ਕਹਿ ਦਿੱਤਾ ਕਿ ਤਾਂ ਇਹ ਬੋਲੀ ਕੈਂਸਲ ਹੈ। ਅਸੀਂ ਕਿਹਾ ਕੋਈ ਇਹਦਾ ਰੀਜ਼ਨ ਕੀ ਹੈ, ਕਿਉਂ ਕੈਂਸਲ ਕੀਤੀ ਗਈ? ਉਹਦੇ ਬਾਰੇ ਉਹਨਾਂ ਕੋਈ ਦੱਸਿਆ ਨਹੀਂ। ਤੇ ਅਸੀਂ ਕਿਹਾ ਸਾਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ ਸੀ ਕਿ ਜੇ ਤੁਸੀਂ ਕੈਂਸਲ ਕਰਨੀ ਹੈ ਤੇ ਸਾਨੂੰ ਇਹਦੇ ਬਾਰੇ ਦੱਸਣਾ ਚਾਹੀਦਾ ਸੀ ਪਹਿਲਾਂ ਪਿੰਡ ਨੂੰ ਕਿ ਅੱਜ ਬੋਲੀ ਕੈਂਸਲ ਆ, ਕਿ ਤਾਂ ਹੀ ਪਿੰਡ ਵਾਲਿਆਂ ਨੂੰ ਅਸੀਂ ਪਹਿਲਾਂ ਹੀ ਦੱਸ ਦਿੰਦੇ, ਪਰ ਤੁਸੀਂ ਪਿੰਡ ਵਾਲਿਆਂ ਸਾਨੂੰ ਨਹੀਂ ਦੱਸਿਆ, ਤੁਸੀਂ ਮੌਕੇ ਤੇ ਆ ਕੇ ਬੋਲੀ ਕੈਂਸਲ ਕਰ ਰਹੇ ਹੋ। ਫਿਰ ਉਹਨਾਂ ਕਿਹਾ ਸਾਡੇ ਸੈਕਟਰੀ ਦੀ ਗਲਤੀ ਆ ਕਿ ਸੈਕਟਰੀ ਨੇ ਤੁਹਾਨੂੰ ਨਹੀਂ ਦੱਸਿਆ। ਤੇ ਜਦੋਂ ਅਸੀਂ ਸੈਕਟਰੀ ਨੂੰ ਫੋਨ ਲਾਇਆ ਤੇ ਸੈਕਟਰੀ ਨੇ ਸੁੱਚ ਬੰਦ ਕਰ ਲਿਆ। ਜਿਹੜਾ ਸੈਕਟਰੀ ਆ, ਉਹਨੂੰ ਅਸੀਂ ਬਾਰ-ਬਾਰ ਫੋਨ ਲਾਏ। ਪਹਿਲਾਂ ਕਿਹਾ ਮੈਂ ਅੱਧੇ ਘੰਟੇ ਬਾਅਦ ਆ ਜਾਣਾ, ਮੁੜ ਕੇ ਉਹਨੇ ਸੁੱਚ ਬੰਦ ਕਰ ਲਿਆ ਕਿ BDO ਸਾਹਿਬ ਨਾਲ ਗੱਲ ਕਰੋ। ਇਹ ਜਿਹੜਾ ਸੈਕਟਰੀ ਆ, ਉਹ ਸਾਨੂੰ ਮਤਲਬ ਘੁਮਾ ਰਿਹਾ, ਕਿਉਂਕਿ ਅਸੀਂ ਇਹ ਨਹੀਂ ਚਾਹੁੰਦੇ ਵੀ। ਤੇ BDO ਸਾਹਿਬ ਨੂੰ ਇਹ ਕੀਤਾ ਤੇ BDO ਸਾਹਿਬ ਨੇ ਕਿਹਾ ਵੀ ਬੋਲੀ ਇੱਦਾਂ ਕੈਂਸਲ ਹੋ ਜਾਂਦੀ ਹੈ। ਅਸੀਂ ਕਿਹਾ ਵੀ ਕੋਈ ਇਹ ਪੰਚਾਇਤ ਜਿਹੜੀ ਕਾਗਜ਼ਾਂ ਦੀ ਨਹੀਂ ਆ, ਇਹ ਪੰਚਾਇਤ ਪਿੰਡ ਦੀ ਚੁਣੀ ਹੋਈ ਪੰਚਾਇਤ ਆ ਕਿ ਇਹਨਾਂ ਨੂੰ ਪਿੰਡ ਵਾਲਿਆਂ ਨੇ ਕੋਈ ਜ਼ਿੰਮੇਵਾਰੀ ਲਾਈ ਆ, ਇਹ ਜ਼ਿੰਮੇਵਾਰੀ ਨੂੰ ਨਿਭਾਉਣ ਵਾਸਤੇ ਪੰਚਾਇਤ ਤਤਪਰ ਆ। ਇਸ ਕਰਕੇ ਤੁਹਾਡਾ ਫਰਜ਼ ਬਣਦਾ ਸੀ ਕਿ ਤੁਸੀਂ ਇੱਕ ਪਬਲਿਕ ਸਰਵੈਂਟ ਹੋ, ਤੁਸੀਂ ਸਾਨੂੰ ਇਹ ਜਿਹੜੀ ਆ ਦੱਸਣਾ ਏ ਕਿ ਜਿਹੜੀ ਬੋਲੀ ਆ ਪਹਿਲਾਂ ਹੋਣੀ। ਹੁਣ ਉਹਨਾਂ ਕਿਹਾ, ਫਿਰ ਫੋਨ ਉਹਨਾਂ ਦਾ ਆਇਆ ਵੀਡੀਓ ਸਾਹਿਬ ਦਾ, ਜੋ ਕਿ ਸਾਰੀਆਂ ਰਿਕਾਰਡਿੰਗਾਂ ਸਾਡੇ ਕੋਲ ਨੇ, ਕਿ ਇਹ ਫੋਨ ਤੁਸੀਂ 23 ਤਰੀਕ ਦੀ 11 ਵਜੇ ਦੀ ਬੋਲੀ ਰੱਖੋ ਤੇ 23 ਤਰੀਕ ਨੂੰ ਅਸੀਂ ਆਪ ਆਵਾਂਗੇ। ਸੋ ਅਸੀਂ ਪਿੰਡ ਵਾਲਿਆਂ ਕੋਲ ਮਾਫੀ ਮੰਗਦੇ ਹਾਂ, ਪਰ ਸਾਡੇ ਵਿੱਚ ਗਲਤੀ ਕੋਈ ਨਹੀਂ ਆ। ਗਲਤੀ ਇਹ ਸਾਰੀ ਵੀਡੀਓ ਦੀ ਆ ਔਰ ਸੈਕਟਰੀ ਦੀ ਆ, ਜਿਨ੍ਹਾਂ ਨੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ। ਸੋ ਅਸੀਂ ਇੱਕ ਪਿੰਡ ਵਾਲਿਆਂ ਦੇ ਕੋਲੋਂ ਅਸੀਂ ਮਾਫੀ ਮੰਗਦੇ ਹਾਂ ਇਸ ਗੱਲ ਦੀ ਕਿ ਜਿਹੜਾ ਅਸੀਂ ਬੋਲੀ ਨਹੀਂ ਕਰਵਾ ਸਕੇ।
ਸੈਕਟਰੀ ਕੀ ਪਾਵਰ ਹੈ।
ਬੋਲੀ ਹੁਣ 23 ਤਰੀਕ ਨੂੰ 11 ਵਜੇ ਹੋਵੇਗੀ। ਬਾਕੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਜੀ ਦੱਸਣਗੇ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਆਪਾਂ ਇਹ ਬੋਲੀ ਦੇ ਸੰਬੰਧ ਵਿੱਚ ਜਿਹੜੀ ਸੈਕਟਰੀ ਸਾਹਿਬ ਨਾਲ ਬਹੁਤ ਵਾਰੀ, ਤਕਰੀਬਨ ਰੋਜ਼ਾਨਾ ਹੀ ਇੱਕ ਦੋ ਵਾਰੀ ਗੱਲ ਹੋ ਜਾਂਦੀ ਸੀਗੀ। ਕੱਲ੍ਹ ਵੀ ਫੋਨ ਕੀਤਾ ਕਿ ਆ ਤੁਹਾਡੀ ਬੋਲੀ ਪੱਕੀ ਆ ਕੱਲ੍ਹ। ਅੱਜ ਸਵੇਰੇ 10 ਵਜੇ ਫੋਨ ਕੀਤਾ ਕਿ 2:30 ਵਜੇ ਪਹੁੰਚ ਜਾਂਗੇ, 3 ਵਜੇ ਦਾ ਟਾਈਮ ਰੱਖਿਆ ਤੁਹਾਡਾ ਬੋਲੀ ਦਾ। ਫਿਰ ਕੋਈ 12 ਕੁ ਵਜੇ ਗੱਲ ਹੋਈ ਤਾਂ ਉਦੋਂ ਵੀ ਉਹਨਾਂ ਨੇ ਕਿਹਾ ਕਿ ਪਹੁੰਚ ਜਾਂਗੇ ਟਾਈਮ ਨਾਲ, ਤੁਸੀਂ ਆਪਣਾ ਇਕੱਠ ਕਰੋ। ਫਿਰ ਜਦੋਂ 3 ਵਜੇ ਤੱਕ ਅਸੀਂ ਇੱਥੇ ਉਡੀਕ ਕਰਕੇ ਅਤੇ ਫਿਰ ਸੈਕਟਰੀ ਨੂੰ ਫੋਨ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਵੀਡੀਓ ਨੇ ਅੰਮ੍ਰਿਤਸਰ ਭੇਜਤਾ ਅਤੇ ਮੈਂ ਪਹੁੰਚ ਜਾਂਦਾ ਅੱਧੇ ਘੰਟੇ ਬਾਅਦ। ਜਦੋਂ ਵੀਡੀਓ ਨਾਲ ਉਹਨਾਂ ਨੂੰ ਨਾਲ ਹੀ ਕਹਿ ਤਾ ਕਿ ਵੀਡੀਓ ਨਾਲ ਗੱਲ ਕਰ ਲਓ। ਵੀਡੀਓ ਸਾਹਿਬ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਤੁਹਾਡੀ ਬੋਲੀ ਜਿਹੜੀ ਕੈਂਸਲ ਕਰਤੀ। ਅਸੀਂ ਕਿਹਾ ਵੀ ਕਿਉਂ ਕਰ ਦਿੱਤੀ ਗਈ, ਸਾਨੂੰ ਕੋਈ ਇਨਫੋਰਮੇਸ਼ਨ ਤਾਂ ਦੇਣੀ ਸੀ। ਨਹੀਂ ਆਂਦੇ ਜੀ ਕਿਸੇ ਨੂੰ ਵੀ ਜ਼ਰੂਰੀ ਕੰਮ ਪੈ ਸਕਦਾ, ਕੈਂਸਲ ਹੋ ਸਕਦੀ ਹੈ। ਮੈਂ ਤਾਂ ਇਹ ਸਮਝਦਾ ਕਿ ਵੀ ਸੈਕਟਰੀ ਦਾ ਕੋਈ ਕਸੂਰ ਨਹੀਂ, ਵੀਡੀਓ ਜਾਣ ਬੁੱਝ ਕੇ ਸਾਨੂੰ ਖਰਾਬ ਕਰ ਰਿਹਾ। ਅਤੇ ਵੀਡੀਓ ਦੀ ਫਿਰ ਇਸ ਸੰਬੰਧ 'ਚ ਉੱਚ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਗਈ ਹੈ, ਉਹਨਾਂ ਨੂੰ ਵੀ ਕੰਪਲੇਂਟ ਕਰ ਦਿੱਤੀ ਹੈ। ਅਤੇ ਜਿਹੜਾ ਬਿਨਾਂ ਕਾਰਨ ਦੱਸੇ ਕਾਰਨ ਕੋਈ ਲਿਖਤੀ ਇਨਫੋਰਮੇਸ਼ਨ ਦੇ ਜਿਹੜੀ ਆ ਇਹਨਾਂ ਨੇ ਬੋਲੀ ਕੈਂਸਲ ਦੀ, ਜਦੋਂ ਕਿ ਸੈਕਟਰੀ ਨਾਲ ਬਾਰ-ਬਾਰ ਗੱਲ ਹੋ ਰਹੀ ਆ, ਹਰ ਟਾਈਮ 'ਤੇ 10 ਵਜੇ ਵੀ ਗੱਲ ਹੋਈ, 12 ਵਜੇ ਵੀ ਹੋਈ ਆ, ਤਾਂ 3 ਵਜੇ ਵੀ ਉਡੀਕ ਕੇ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਵੀਡੀਓ ਸਾਹਿਬ ਨੂੰ ਮੇਰੇ ਕੋਈ ਵੱਸ ਨਹੀਂ ਗੱਲ।
ਨਹੀਂ ਭਾਜੀ, ਤੁਸੀਂ ਵੀਡੀਓ ਸਾਹਿਬ, ਨਹੀਂ ਭਾਜੀ, ਤੁਸੀਂ ਵੀਡੀਓ ਸਾਹਿਬ ਕੋਈ ਲਿਖਤੀ ਰੂਪ 'ਚ ਕਿਹਾ ਤਾਂ ਤੁਹਾਨੂੰ ਉਹਨਾਂ ਉੱਦਾਂ ਵੀ ਕਿਹਾ ਤੁਹਾਨੂੰ?
ਨਹੀਂ, ਵੀਡੀਓ ਸਾਹਿਬ ਨੂੰ ਜਦੋਂ ਪੁੱਛਿਆ ਗਿਆ ਵੀ ਤੁਸੀਂ ਕਿਉਂ ਨਹੀਂ ਆਇਆ ਸਟਾਫ ਤੇ ਵੀ SIT ਸਾਹਿਬ ਨਾਲ, ਤਾਂ ਉਹ ਆਂਦੇ ਵੀਡੀਓ ਸਾਹਿਬ ਨਾਲ ਗੱਲ ਕਰੋ। ਉਹਨਾਂ ਕਿਹਾ ਜੀ ਤੁਹਾਡੀ ਬੋਲੀ ਕੈਂਸਲ ਕਰਤੀ। ਅਸੀਂ ਕਿਹਾ ਵੀ ਜੇ ਤੁਸੀਂ ਇਹਦੀ ਕੋਈ ਲਿਖਤੀ ਇਨਫੋਰਮੇਸ਼ਨ ਜਾਂ ਕੋਈ ਨਹੀਂ ਸੀ ਦੇਣੀ, ਨਹੀਂ ਜਾਂਦੇ ਕੰਮ ਪੈ ਸਕਦਾ ਕਿਸੇ ਨੂੰ ਵੀ।
ਤੇ ਹੁਣ ਤੁਹਾਡਾ ਅਗਲਾ ਪ੍ਰੋਗਰਾਮ ਕੀ ਆ?
ਅਸੀਂ ਉਹ ਉੱਚ ਅਧਿਕਾਰੀਆਂ ਨੂੰ ਦੱਸ ਦਿੱਤਾ। ਹੁਣ ਇਹਨਾਂ ਨੂੰ ਸਾਡੇ ਮੈਂਬਰ ਪੰਚਾਇਤ ਨੂੰ ਫੋਨ ਆਇਆ ਵੀਡੀਓ ਦਾ ਦੁਬਾਰਾ ਕਿ ਤੁਹਾਡੀ ਜਿਹੜੀ ਬੋਲੀ ਆ 23 ਤਰੀਕ ਨੂੰ ਕਰਾਈ ਜਾਵੇਗੀ 11 ਵਜੇ। ਹੁਣ ਅੱਗੇ ਦੇਖਦੇ ਆ ਕਿ ਕੀ ਹੁੰਦਾ।
ਤੇ ਜੇਕਰ ਉਹ ਨਹੀਂ ਆਉਂਦੇ 23 ਨੂੰ, ਫਿਰ ਤੁਸੀਂ ਕੀ ਪਾਉਂਗੇ, ਕਾਰਵਾਈ ਕਰੋਗੇ?
ਫਿਰ ਉੱਚ ਅਧਿਕਾਰੀਆਂ ਨੂੰ ਚੰਡੀਗੜ੍ਹ ਜਾ ਕੇ ਡਾਕਟਰ ਸਾਹਿਬ ਨੂੰ ਮਿਲਿਆ ਜਾਵੇ, ਕਿਉਂਕਿ ਅੰਮ੍ਰਿਤਸਰ ਦੇ ਲੈਵਲ 'ਤੇ ਤਾਂ ਕੋਈ ਇਹਨਾਂ ਦੇ ਕੋਈ ਕਾਰਵਾਈ ਨਹੀਂ ਕਰ ਰਿਹਾ।
ਨਹੀਂ, ਹੁਣ ਤੁਸੀਂ ਡੀਸੀ ਸਾਹਿਬ ਨੂੰ ਮਿਲੋਗੇ?
ADC ਸਾਹਿਬ ਵਿਕਾਸ ਨਾਲ ਵੀ ਗੱਲ ਹੋਈ ਆ, DDPO ਨਾਲ ਵੀ ਗੱਲ ਹੋਈ ਆ, ਕੋਈ ਇਹਨਾਂ 'ਤੇ ਕੋਈ ਐਕਸ਼ਨ ਨਹੀਂ ਲੈ ਰਿਹਾ ਕੋਈ, ਕਿਉਂ ਕਰ ਰਿਹਾ। ਉਹ ਇਹ ਤੇ ਆਂਦੇ ਵੀ ਅਸੀਂ ਆਪਣੇ ਇਹਦੇ ਰਾਜੇ ਆ ਬਲਾਕ ਦੇ, ਜੋ ਮਰਜ਼ੀ ਆ ਸਾਡਾ, ਜੋ ਮਰਜ਼ੀ ਅਸੀਂ ਕਰੀਏ। ਜੋ
ਸਰਪੰਚ ਸਾਹਿਬ, ਇਹਦੇ ਤੋਂ ਪਹਿਲਾਂ ਵੀ ਜਦੋਂ ਇੱਥੇ KYC ਹੋਣੀ ਸੀ ਤਾਂ ਉਦੋਂ ਵੀ ਪੰਚਾਇਤ ਨਾਲ ਕੋਈ ਅਜਿਹਾ ਹੀ ਸਲੂਕ ਕੀਤਾ ਗਿਆ ਸੀ।
ਇਹ ਸਾਰਾ ਜੀ MLA ਦੀ ਸ਼ਹਿ 'ਤੇ ਹੋ ਰਿਹਾ ਜੀ।
ਜੋ ਕੁਝ ਕਰਾ ਰਿਹਾ MLA ਕਰਾ ਰਿਹਾ ਪ੍ਰਸ਼ਾਸਨ ਤੋਂ।
ਤੇ 23 ਤਰੀਕ ਨੂੰ ਤੁਹਾਡਾ, ਜੇਕਰ 23 ਨੂੰ ਵੀ ਤੁਹਾਨੂੰ ਕੋਈ ਇਹੋ ਜਿਹਾ ਮੈਸੇਜ ਮਿਲਦਾ ਕਿ ਬੋਲੀ ਜਿਹੜੀ ਆ ਅਸੀਂ ਹੋਰ ਗਾਂਹ ਕਰ ਸਕਦੇ ਹਾਂ ਜਾਂ ਸਾਡੇ ਕੋਲ ਅਧਿਕਾਰ ਆ, ਸਾਨੂੰ ਕੰਮ ਪੈ ਸਕਦਾ, ਫਿਰ ਤੁਸੀਂ ਕੀ ਜਿਹੜਾ ਪ੍ਰੋਗਰਾਮ ਆ ਅਗਲਾ ਉਲੀਕੋਗੇ?
ਫਿਰ ਉੱਚ ਅਧਿਕਾਰੀਆਂ ਨੂੰ ਮਿਲਿਆ ਜਾਊਗਾ ਜੀ। ਅਸੀਂ ਤਾਂ ਉੱਚ ਅਧਿਕਾਰੀਆਂ ਤੱਕ ਹੀ ਫਰਿਆਦ ਕਰ ਸਕਦੇ ਹਾਂ ਨਾ।
ਫਿਰ ਅਸੀਂ
ਉਹਦੇ ਵਿੱਚ ਜੇ ਇਸ ਚੀਜ਼ ਦਾ ਸਮਾਂ ਵਾ, ਜੇ ਉਹ ਟਾਈਮ ਨਾਲ ਬੋਲੀ ਨਹੀਂ ਹੁੰਦੀ ਤੇ ਕੱਲ੍ਹ ਨੂੰ ਜ਼ਿਮੀਂਦਾਰ ਕਿੱਦਾਂ ਪਨੀਰੀ ਲਾਊਗਾ ਤੇ ਕਿੱਦਾਂ ਉਹ ਪੰਚਾਇਤ ਨੂੰ ਲੋਸ ਹੋ ਰਿਹਾ ਵਾ।
ਜਿਹੜਾ ਲੋਸ ਪੰਚਾਇਤ ਨੂੰ ਹੋ ਰਿਹਾ।
ਤੇ ਇਹਨਾਂ ਨੂੰ, ਪ੍ਰਸ਼ਾਸਨ ਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਆ ਕਿ 2 ਮਹੀਨੇ ਪਹਿਲੋਂ ਬੋਲੀਆਂ ਕਰਾ ਦੇਣਾ। ਜ਼ਿਮੀਂਦਾਰ ਨੇ ਤੇ ਪੈਸੇ ਸਗੋਂ ਪਹਿਲੋਂ ਜਮ੍ਹਾਂ ਕਰਾ ਦੇਣੇ ਆ, ਖਾਤੇ 'ਚ ਜਮ੍ਹਾਂ ਕਰਾ ਦੇਣੇ। ਇਹਨਾਂ 'ਚ ਇਹਨਾਂ ਦਾ ਕੀ ਫਰਕ ਪੈ ਰਿਹਾ ਵਾ ਪਹਿਲੋਂ ਬੋਲੀਆਂ ਕਰਾਉਣ ਦਾ? ਹੁਣ ਉੱਤੋਂ ਝੋਨੇ ਲਾਉਣ ਦਾ ਟਾਈਮ ਆਇਆ ਵਾ ਤੇ ਇਹ ਬੋਲੀਆਂ ਲਈ ਉਨੀ ਚੁੰਨੀ ਕਰ ਰਹੇ ਆ ਇਸ ਤਰ੍ਹਾਂ ਕਰਕੇ ਕਿ ਜਿਹੜਾ ਵਾ ਅੰਦਰ ਗਤੀ ਅਸੀਂ ਬੋਲੀਆਂ ਦੇ ਕੇ ਤੇ ਉਹਦੇ ਵਿੱਚ ਪੈਸਾ ਜਿਹੜਾ ਵਾ ਉਹ ਬਲਾਕ ਵਾਲੇ ਅਫਸਰ ਤੇ ਮਿਲ ਕੇ MLA ਨਾਲ ਖਾਧੇ ਜਾਣ।
ਪਹਿਲਾਂ ਦੀ ਤਰ੍ਹਾਂ ਚਾਹੁੰਦੇ ਆ ਕਿ ਬੋਲੀਆਂ ਜਿਹੜੀਆਂ ਉਹ ਅੰਦਰ ਖਾਤੇ ਹੋ ਜਾਣ, ਪਰ ਇਹ ਪੰਚਾਇਤ ਨਾ ਪੈਸਾ ਖਾਣਾ ਤੇ ਨਾ ਕਿਸੇ ਨੂੰ ਖਾਣ ਦੇਣਾ। ਇਹ ਬੋਲੀ ਜਿਹੜੀ ਆ ਸ਼ਰੇਆਮ ਪਬਲਿਕ ਦੇ ਵਿੱਚ ਹੋਊਗੀ ਔਰ ਲਾਈਵ ਇਹਨਾਂ ਦਾ ਚੈਨਲਾਂ 'ਤੇ ਜਿਹੜਾ ਵਾ ਇਹ ਉਹ ਟੈਲੀਕਾਸਟ ਕੀਤਾ ਜਾਊਗਾ, ਤਾਂ ਕਿ ਬੋਲੀ ਜਿਹੜੀ ਆ ਲੋਕਾਂ ਨੂੰ ਪਤਾ ਲੱਗ ਸਕੇ ਵੀ ਕਿੰਨੇ ਦੀ ਬੋਲੀ ਹੋਈ ਆ, ਕਿੰਨਾ ਪੈਸਾ ਉਹ ਪਿੰਡ ਦਾ ਇੱਕ ਇੱਕ ਪੈਸਾ ਪਿੰਡ 'ਤੇ ਲਾਇਆ ਜਾਊਗਾ। ਇਹ ਕਿਸੇ ਨੂੰ ਪੈਸਾ ਨਹੀਂ ਖਾਣ ਦਿੱਤਾ ਜਾਏਗਾ। ਇਸ ਕਰਕੇ ਸਾਰੇ ਹੀ ਇਹ ਆਪਾਂ ਸਾਰਿਆਂ ਨੇ ਪਿੰਡ ਵਾਲਿਆਂ ਵੀ ਜਿੱਦਾਂ ਸਾਡਾ ਸਾਥ ਦੇ ਰਹੇ ਆ ਆਪਾਂ ਤੇ ਗਾਂਹ ਵੀ ਸਾਥ ਦੇਣਾ ਵਾ। ਆਪਾਂ ਸਾਰਿਆਂ ਹੀ ਰਲ ਕੇ ਇਹ ਕੰਮ ਕਰਨੇ ਆ, ਕਿਉਂਕਿ ਉੱਚ ਅਫਸਰਾਂ ਨਾਲ ਸਾਡੀ ਗੱਲ ਹੋ ਚੁੱਕੀ ਆ ਤੇ ਇਸ ਬਾਰੇ CM ਸਾਹਿਬ ਭਗਵੰਤ ਮਾਨ ਨੂੰ ਵੀ ਮਿਲਾਂਗੇ ਕਿ ਮਤਲਬ ਸਾਡੇ ਨਾਲ ਇੱਕ ਧੱਕਾ ਕਿਉਂ ਕਰ ਰਿਹਾ, ਕਿਉਂਕਿ ਸਾਡੇ ਕੋਲ ਜੋ ਬਾਹਰ ਜਾਂਦਾ ਹੈ ਤੇ ਉਦੋਂ ਕਹਿੰਦਾ ਵੀ ਤੁਸੀਂ ਕੋਈ ਗੱਲ ਨਹੀਂ, ਤੇ ਉਹ NRI ਮੈਂ ਬਾਹਰੋਂ ਹੀ ਫੋਨ ਕਰਵਾ ਕੇ ਉਹਨਾਂ ਨੂੰ ਸਾਰਾ ਗੱਲ ਕਰਾਂਗਾ, ਕੋਈ ਗੱਲ ਨਹੀਂ ਵੀ ਇਹ ਕੀ ਗੱਲ ਸਾਡੇ ਨਾਲ ਧੱਕਾ ਕਿਉਂ ਕੀਤਾ।
ਭਾਜੀ, ਇਹ ਬੋਲੀ ਮੰਨ ਲਓ ਅੱਗੇ ਜਿਹੜਾ ਤੁਸੀਂ ਅੱਜ ਕਰਨ ਲੱਗੇ ਆ ਸਕੂਲ ਦੇ ਅੱਗੇ, ਅੱਗੇ ਵੀ ਇਦਾਂ ਹੁੰਦੀ ਜਾਂ ਪਹਿਲੀ ਵਾਰ ਹੋਣ ਲੱਗੀ ਆ?
ਅੱਗੇ ਬੋਲੀ ਕਦੀ ਹੋਈ ਨਹੀਂ। ਇਹ ਪਹਿਲਾਂ ਇੱਕ ਨਾ ਅੱਜ ਤੋਂ 15-16 ਸਾਲ ਪਹਿਲਾਂ ਬੋਲੀ ਹੋਈ, ਜਦੋਂ ਉਦੋਂ ਬੋਲੀ ਮੈਂ ਤੇ ਜੈਮਲ ਸਿੰਘ ਨੇ ਅਸੀਂ ਬੋਲੀ ਦਿੱਤੀ। ਉਹ ਤੋਂ ਬਾਅਦ ਬੋਲੀ ਪਤਾ ਨਹੀਂ ਕਿੱਥੇ ਬੋਲੀ ਤੇ ਕਿੱਥੇ ਗਈ, ਉਹ ਬੋਲੀ ਦਾ ਪਤਾ ਨਹੀਂ ਆ।
ਉਹ ਬੋਲੀ ਉੱਦਾਂ ਹੀ ਕਰਾਉਣੀ ਚਾਹੁੰਦੇ ਆ ਨਾ।
ਉੱਦਾਂ ਉਹ।